ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ nawanshahr ਸਿਟੀ ਥਾਣੇ ਦੇ ਸਾਹਮਣੇ ਮੌਜੂਦ ਹਾਂ ਔਰ ਮਾਣਯੋਗ SSP ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਵੱਡੀ ਗੱਡੀ ਵਾਲੇ ਆ ਉਹਨਾਂ ਨੂੰ ਹੁਣ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ ਹਨ ਔਰ ਜਿਹੜੇ ਆਮ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ, ਪੁਲਿਸ ਨੇ ਉਸ ਗੱਲ ਨੂੰ ਸੀਰੀਅਸਲੀ ਲੈਂਦੇ ਹੋਏ ਗੌਰ ਕੀਤਾ। ਬੜੇ ਦਿਨਾਂ ਤੋਂ ਅਸੀਂ ਵੀ ਗੱਲ ਟੇਕ ਅਪ ਕੀਤੀ ਸੀ ਕਿ ਆਮ ਜਨਤਾ ਵੀ ਕਹਿ ਰਹੀ ਸੀਗੀ ਕਿ ਰਾਤ ਵੇਲੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਸ ਦੇ ਚੱਲਦਿਆਂ ਲੋਕਾਂ ਵੱਲੋਂ ਜਿਹੜੀ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾ ਰਹੀ ਸੀਗੀ, ਤਾਂ ਮਾਣਯੋਗ SSP ਸਾਹਿਬ ਦੇ ਹੁਕਮਾਂ ਅਨੁਸਾਰ ਹੁਣ ਜਿਹੜੇ ਵੱਡੀ ਗੱਡੀ ਵਾਲੇ ਆ ਉਹਨਾਂ ਨੂੰ ਸਖਤ ਹਦਾਇਤ ਦੇ ਦਿੱਤੀ ਗਈ ਹੈ ਕਿ 9 ਵਜੇ ਤੋਂ ਪਹਿਲਾਂ ਐਂਟਰੀ ਜਿਹੜੀ ਆ ਉਹ ਸ਼ਹਿਰ ਵਿੱਚ ਬੰਦ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਬਿਲਕੁਲ ਸਿਟੀ ਥਾਣੇ ਦੇ ਅੱਗੇ ਮੌਜੂਦ ਹਾਂ। SHO ਸਾਹਿਬ ਇੱਥੇ ਮੌਜੂਦ ਨੇ, SHO ਅਭਿਸ਼ੇਕ ਜੀ। ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਹੀ ਇਹਨਾਂ ਦੀ nawanshahr ਏਰੀਏ ਵਿੱਚ ਜੁਆਇਨਿੰਗ ਹੋਈ ਹੈ ਔਰ ਜਿੱਦੀ ਅਸੀਂ ਪੋਸਟ ਪਾਉਂਦੇ ਹਾਂ, ਬਹੁਤ ਸਾਰੇ ਲੋਕ ਜਿਹੜੇ ਆ ਉਹ ਵਧਾਈਆਂ ਵੀ ਭੇਜਦੇ ਆ ਤੇ ਸਰ ਹੁਣਾਂ ਬਾਰੇ ਕਮੈਂਟ ਵੀ ਕਰਦੇ ਆ ਕਿ ਇਹ ਬਹੁਤ ਹੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਂਦੇ ਆ। ਪਰ ਇੱਥੇ ਅਸੀਂ ਅੱਜ ਇਸ ਸਿਚੁਏਸ਼ਨ ਨੂੰ ਦੇਖ ਵੀ ਲਿਆ। ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਬਹੁਤ ਸਾਰੇ ਟਿੱਪਰ ਜਿਹੜੇ ਆ ਉਹ ਉਹਨਾਂ ਨੂੰ ਇੱਕ ਪਾਸੇ ਰੋਕ ਕੇ ਪੂਰੇ ਚੰਗੇ ਤਰੀਕੇ ਜਿਹੜਾ ਜਾਗਰੂਕ ਕੀਤਾ ਗਿਆ, ਸਮਝਾ ਦਿੱਤਾ ਗਿਆ ਕਿ 9 ਵਜੇ ਤੋਂ ਪਹਿਲਾਂ ਜਿਹੜੇ ਵੱਡੀ ਗੱਡੀ ਵਾਲੇ ਆ ਉਹਨਾਂ ਦੀ ਐਂਟਰੀ ਬੈਨ ਹੈ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ ਔਰ ਆਮ ਬੰਦੇ ਨੂੰ ਮਹਿਸੂਸ ਹੋਵੇ ਕਿ ਉਹ ਸੁਰੱਖਿਅਤ ਹੈ ਤੇ ਜਿਹੜੇ ਮਾੜੇ ਅਨਸਰ ਨੇ ਉਹ ਸ਼ਹਿਰ ਵਿੱਚ ਸਿਰ ਨਾ ਚੱਕ ਸਕਣ ਔਰ ਆਮ ਬੰਦਾ ਜਿਹੜਾ ਆ ਉਹ ਸੇਫ ਫੀਲ ਕਰੇ। ਤਸਵੀਰਾਂ ਤੁਹਾਨੂੰ ਬਿਲਕੁਲ ਅਸੀਂ ਸਿਟੀ ਥਾਣੇ ਦੇ ਅੱਗੇ ਤੋਂ ਦਿਖਾ ਰਹੇ ਹਾਂ ਜੀ। ਤਾਂ ਸਰ ਆਪਣੀ ਡਿਊਟੀ ਵਿੱਚ ਬਿਜ਼ੀ ਨੇ, ਆਪਾਂ ਉਹਨਾਂ ਨੂੰ ਡਿਸਟਰਬ ਨਹੀਂ ਕਰਾਂਗੇ। ਇੱਕ ਸਾਈਡ ਤੋਂ ਤੁਹਾਨੂੰ ਜਿਹੜੀਆਂ ਵੀ ਸਸਪੀਸ਼ੀਅਸ ਕਾਰਾਂ ਨੇ, ਆ ਜਾਓ ਰਕੇਸ਼ ਸਾਹਿਬ ਵੀ ਇੱਧਰਲੇ ਪਾਸੇ ਆ ਜਾਓ। ਆਪਾਂ ਡਿਊਟੀ ਵਿੱਚ ਵਿਘਨ ਨਹੀਂ ਪਾਉਣਾ, ਆਪਾਂ ਇੱਕ ਸਾਈਡ ਤੋਂ ਦਿਖਾ ਦਿੰਨੇ ਆ। ਤਾਂ ਮੈਂ ਸਰ ਹੁਣ ਨਾਲ ਆਫ ਕੈਮਰਾ ਪਹਿਲਾਂ ਗੱਲ ਕੀਤੀ ਸੀ, ਮੈਂ ਕਿਹਾ ਸਰ ਅੱਜ ਕੋਈ ਸਪੈਸ਼ਲ ਨਾਕਾ ਹੈ? ਤਾਂ ਉਹ ਕਹਿੰਦੇ ਕਿ ਹੁਣ ਹਰ ਰੋਜ਼ ਹੀ ਸਪੈਸ਼ਲ ਹੈ। ਮਾਣਯੋਗ SSP ਸਾਹਿਬ ਦੇ ਕਹਿੰਦੇ ਹੁਕਮ ਨੇ, ਹਰ ਰੋਜ਼ ਹੀ ਸਪੈਸ਼ਲ ਹੈ, ਹਰ ਰੋਜ਼ ਹੀ ਇਸੇ ਤਰੀਕੇ ਕਦੀ ਕਿਤੇ ਕਦੀ ਕਿਤੇ ਨਾਕਾ ਲੱਗੇਗਾ ਔਰ ਜਿਹੜੇ ਸਸਪੀਸ਼ੀਅਸ ਲੋਕ ਨੇ, ਬਿਨਾਂ ਕੋਈ ਨੰਬਰ ਪਲੇਟ ਤੋਂ ਆ, ਬਿਨਾਂ ਕੋਈ ਹਾਈ ਸਿਕਿਉਰਿਟੀ ਨੰਬਰ ਤੋਂ ਆ, ਕੋਈ ਮੂੰਹ ਬੰਨ੍ਹ ਕੇ ਜਿਹੜਾ ਵੀ ਸਸਪੀਸ਼ੀਅਸ ਲੱਗੇਗਾ ਉਹਨੂੰ ਕਹਿੰਦੇ ਬਖਸ਼ਿਆ ਨਹੀਂ ਜਾਵੇਗਾ। ਔਰ ਵੱਡੀ ਗੱਡੀ ਵਾਲਿਆਂ ਨੂੰ ਸਖਤ ਹਦਾਇਤ ਦੇ ਦਿੱਤੀ ਗਈ ਹੈ ਕਿ 9 ਵਜੇ ਤੋਂ ਪਹਿਲਾਂ ਸ਼ਹਿਰ ਦੇ ਅੰਦਰ ਐਂਟਰੀ ਬੈਨ ਹੈ। ਤਾਂ ਮੇਰਾ ਖਿਆਲ ਤੁਸੀਂ ਵੀ ਸਿਟੀ ਥਾਣੇ ਦੇ ਸਾਹਮਣੇ ਪਹਿਲੀ ਵਾਰ ਐਦਾਂ ਤੁਸੀਂ ਜਿਹੜਾ ਨਾਕਾ ਦੇਖਿਆ ਹੋਣਾ। ਅਮੂਮਨ ਜਿਹੜਾ ਨਾਕਾ ਆ, ਅਮੂਮਨ ਆਹ ਦੇਖੋ ਤੁਸੀਂ ਕਿ ਵੱਡੀ ਗੱਡੀ ਆਈ ਹੈ ਤਾਂ ਉਸ ਨੂੰ SHO ਸਾਹਿਬ ਵੱਲੋਂ ਹਦਾਇਤ ਦੇ ਕੇ ਰੋਕਿਆ ਗਿਆ। ਦਿਖਾ ਦਿਓ ਉਧਰ, ਉਹਨੂੰ ਹਦਾਇਤ ਦੇ ਕੇ ਰੋਕਿਆ ਗਿਆ। ਹਾਲਾਂਕਿ ਲੋਕਾਂ ਵੱਲੋਂ ਬੜੇ ਦਿਨਾਂ ਤੋਂ ਇਹ ਗੱਲ ਕੀਤੀ ਜਾ ਰਹੀ ਸੀ ਕਿ ਵੱਡੀ ਗੱਡੀ ਵਾਲਿਆਂ ਨੂੰ ਨਕੇਲ ਨਹੀਂ ਪੈ ਰਹੀ, ਪਰ ਹੁਣ SHO ਸਾਹਿਬ ਉਹਨਾਂ ਵੱਲੋਂ ਵੱਡੀ ਗੱਡੀ ਨੂੰ ਰੋਕਿਆ ਗਿਆ ਤੇ ਮਾਣਯੋਗ SSP ਸਾਹਿਬ ਵੱਲੋਂ ਇਹ ਦਿਸ਼ਾ ਨਿਰਦੇਸ਼ ਹੈ, ਜਿਸ ਦੇ ਚੱਲਦਿਆਂ ਵੱਡੀ ਗੱਡੀ ਵਾਲਿਆਂ ਨੂੰ ਸਖਤ ਹੁਣ ਹਦਾਇਤਾਂ ਔਰ ਅਵੇਅਰਨੈਸ ਪੂਰੀ ਕੀਤੀ ਜਾਵੇਗੀ ਕਿ ਵੱਡੀ ਗੱਡੀ ਜਿਹੜੀ ਹੈ 9 ਵਜੇ ਤੋਂ ਪਹਿਲਾਂ ਸ਼ਹਿਰ ਵਿੱਚ ਐਂਟਰੀ ਨਹੀਂ ਕਰ ਸਕਦੀ। ਆ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗੱਡੀ ਹੈ, ਇਸ ਨੂੰ ਰੋਕਿਆ ਗਿਆ, ਇੱਕ ਸਾਈਡ ਤੇ ਲਾਉਣ ਨੂੰ ਕਿਹਾ ਗਿਆ। ਤੁਸੀਂ ਤਸਵੀਰਾਂ ਦਿਖਾ ਦਿਓ ਉਧਰ, ਜਿਹੜੀ ਗੱਡੀ ਸਸਪੀਸ਼ੀਅਸ ਹੈ ਉਹਨੂੰ ਰੋਕਿਆ ਜਾ ਰਿਹਾ ਔਰ ਐਦਾਂ ਵੀ ਨਹੀਂ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਗੱਡੀ ਚੈੱਕ ਕਰਨ ਤੋਂ ਬਾਅਦ ਜਿਵੇਂ ਹੁਣ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਜਾਓ। ਤਾਂ ਇਸ ਗੱਲ ਲਈ ਪਹਿਲਾਂ ਮੈਨੂੰ ਕੁਝ ਲੋਕ ਵੀ ਮਿਲੇ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਹੀ ਔਰ ਜੀ ਤਾਂ ਇੱਧਰ ਆ ਜਾਓ ਰਕੇਸ਼ ਸਾਹਿਬ ਵੀ, ਟ੍ਰੈਫਿਕ ਨੂੰ ਵੀ ਕੋਈ ਵਿਘਨ ਨਾ ਆਵੇ, ਟ੍ਰੈਫਿਕ ਨੂੰ ਵੀ ਨਿਰਵਿਘਨ ਤੌਰ ਤੇ ਚਲਾਇਆ ਜਾ ਰਿਹਾ ਕਿ ਟ੍ਰੈਫਿਕ ਨੂੰ ਵੀ ਕੋਈ ਵਿਘਨ ਨਾ ਆਵੇ ਔਰ ਵੱਡੀ ਗੱਡੀ ਵਾਲੇ ਨੂੰ ਰੋਕਿਆ ਜਾ ਰਿਹਾ। ਹੁਣ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦੋ ਗੱਡੀਆਂ ਜਿਹੜੀਆਂ ਸਾਡੇ ਸਾਹਮਣੇ ਰੋਕੀਆਂ, ਉਹਨਾਂ ਦਾ ਕਾਗਜ਼ ਪੱਤਰ ਚੈੱਕ ਕੀਤੇ ਗਏ ਆ, ਉਹਨਾਂ ਤੋਂ ਪੁੱਛੇ ਵੀ ਗਏ ਆ ਸਵਾਲ ਕਿ ਜਦ 9 ਵਜੇ ਤੋਂ ਪਹਿਲਾਂ ਐਂਟਰੀ ਬੈਨ ਹੈ, ਤੁਸੀਂ ਕਿਹਦੀ ਪਰਮਿਸ਼ਨ ਨਾਲ ਆ ਗਏ? ਤਾਂ ਗੱਡੀ ਨੂੰ ਚੈੱਕ ਕਰ ਲਿਆ ਔਰ ਹੁਣ ਉਹਨਾਂ ਨੂੰ ਭੇਜ ਦਿੱਤਾ ਗਿਆ ਹੈ। ਇਹ ਬਹੁਤ ਅੱਛਾ ਉਪਰਾਲਾ ਹੈ ਜੀ, ਮਾਣਯੋਗ SSP ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ। ਤਾਂ ਵੱਡੀ ਗੱਡੀਆਂ ਨੂੰ ਹਦਾਇਤ ਦੇ ਦਿੱਤੀ ਗਈ ਹੈ ਕਿ 9 ਵਜੇ ਤੋਂ ਪਹਿਲਾਂ ਨਵਾਂ ਸ਼ਹਿਰ ਦੇ ਅੰਦਰ ਐਂਟਰੀ ਬੈਨ ਹੈ।